ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਓ ਅੱਜ ਦੇ ਵਿਸ਼ੇ ਵਿੱਚ ਅਸੀਂ ਗੁਰਮੁਖੀ ਪੈਂਤੀ ਦੇ ਉਹਨਾਂ ਅੱਖਰਾਂ ਬਾਰੇ ਜਾਣਕਾਰੀ ਲਵਾਂਗੇ ਜਿਹੜੇ ਅੱਖਰ ਰੂਪ ਬਦਲ ਲੈਂਦੇ ਨੇ। ਭਾਵ ਹੁੰਦੇ ਤਾਂ ਉਹ ਆਪਣੇ ਰੂਪ ਵਿੱਚ ਨੇ, ਪਰ ਉਹ ਦੂਜੇ ਅੱਖਰ ਦਾ ਵੀ ਰੂਪ ਲੈ ਲੈਂਦੇ ਨੇ, ਉਹਨਾਂ ਨੂੰ ਰੂਪ ਬਦਲਵੇਂ ਅੱਖਰ ਆਖਦੇ ਨੇ। ਆਓ ਅੱਜ ਦੇ ਵਿਸ਼ੇ ਵਿੱਚ ਅਸੀਂ ਰੂਪ ਬਦਲਣ ਅਤੇ ਰੂਪ ਨਾ ਬਦਲਣ ਵਾਲੇ ਅੱਖਰਾਂ ਬਾਰੇ ਜਾਣਕਾਰੀ ਲਵਾਂਗੇ ਕਿ ਜਿਹੜੇ ਰੂਪ ਬਦਲਣ ਵਾਲੇ ਅੱਖਰ ਨੇ ਉਹ ਕਿਹੜੇ ਨੇ ਗੁਰਮੁਖੀ ਪੈਂਤੀ ਦੇ, ਅਤੇ ਉਹ ਅੱਖਰ ਕਿਹੜੇ ਨੇ ਜਿਹੜੇ ਰੂਪ ਨਹੀਂ ਬਦਲਦੇ। ਆਓ ਉਹਨਾਂ ਅੱਖਰਾਂ ਬਾਰੇ ਜਾਣਕਾਰੀ ਲਈਏ। ਸਭ ਤੋਂ ਪਹਿਲਾਂ ਜਿਹੜਾ ਇੱਥੇ ਮੂਲ ਰੂਪ ਆ ਅੱਖਰ ਦਾ, ਉਹਦੇ ਬਾਰੇ ਜਾਣਕਾਰੀ ਲਵਾਂਗੇ। ਜਿਵੇਂ ਸਭ ਤੋਂ ਪਹਿਲਾਂ ਕੱਕਾ ਅੱਖਰ ਆ, ਕੱਕੇ ਅੱਖਰ ਦਾ ਰੂਪ ਬਦਲਿਆ ਭੱਬਾ। ਜਿਵੇਂ ਆਪ ਜੀ ਨੇ ਇੱਥੇ ਪਾ ਕੇ ਦਿਖਾਵਾਂਗੇ। ਜਿਵੇਂ ਅਸੀਂ ਕੱਕਾ ਲਿਖਦੇ ਹਾਂ, ਇੱਥੇ ਕੱਕਾ ਪਾਇਆ, ਪਰ ਅਗਰ ਇਸ ਨੂੰ ਆਪਾਂ ਨੇ ਇਸ ਨੂੰ ਸੋ ਜਿਵੇਂ ਅਸੀਂ ਤੁਸੀਂ ਦੇਖ ਰਹੇ ਹੋ ਇੱਥੇ ਕੱਕਾ ਅੱਖਰ ਲਿਖਿਆ ਹੋਇਆ ਹੈ, ਕੱਕੇ ਅੱਖਰ ਦਾ ਬਦਲਿਆ ਰੂਪ ਭੱਬਾ ਅੱਖਰ ਹੈ। ਸੋ ਕੱਕੇ ਅੱਖਰ ਦਾ ਜੋ ਰੂਪ ਬਦਲਵਾਂ ਉਹ ਭੱਬਾ ਅੱਖਰ ਹੈ। ਅਗਲਾ ਅੱਖਰ ਹੈਗਾ ਹੈ ਟੈਂਕਾ। ਸੋ ਟੈਂਕੇ ਦਾ ਜੋ ਇਹ ਮੂਲ ਰੂਪ ਹੋ ਗਿਆ। ਟੈਂਕੇ ਨੇ ਕਿਹੜੇ ਅੱਖਰ ਦਾ ਰੂਪ ਲੈਣਾ ਹੈ, ਕਿਹੜੇ ਅੱਖਰ ਦੇ ਰੂਪ ਵਿੱਚ ਬਦਲਿਆ ਜਾਵੇਗਾ? ਇਹ ਅਸੀਂ ਟੈਂਕਾ ਲਿਖਿਆ, ਪਰ ਟੈਂਕੇ ਦੇ ਅਗਰ ਅਸੀਂ ਇੱਥੇ ਡੰਡੀ ਲਾ ਦਈਏ ਤਾਂ ਇਹ ਕਿਹੜਾ ਅੱਖਰ ਬਣ ਗਿਆ? ਈੜੀ। ਤਾਂ ਇਹ ਅੱਖਰ ਈੜੀ ਬਣ ਗਿਆ। ਟੈਂਕੇ ਦਾ ਰੂਪ ਬਦਲਵਾਂ ਅੱਖਰ ਈੜੀ ਬਣ ਗਿਆ। ਸੋ ਅਗਲਾ ਅੱਖਰ ਮੂਲ ਰੂਪ ਅੱਖਰ ਹੈ ਨੰਨਾ। ਇਹ ਨੰਨੇ ਨੇ ਕਿਹੜੇ ਅੱਖਰ ਦਾ ਰੂਪ ਲੈਣਾ ਹੈ? ਅਗਰ ਅਸੀਂ ਹੇਠਾਂ ਤੋਂ ਇਸ ਨੂੰ ਬੰਦ ਕਰ ਦਈਏ ਤਾਂ ਠੱਠਾ ਅੱਖਰ ਬਣੇਗਾ। ਨੰਨੇ ਅੱਖਰ ਦਾ ਬਦਲਵਾਂ ਰੂਪ ਹੈ ਠੱਠਾ ਅੱਖਰ। ਇਹ ਵੀ ਗੁਰਮੁਖੀ ਪੈਂਤੀ ਦੇ ਅੱਖਰਾਂ ਬਾਰੇ ਜਾਣਕਾਰੀ ਹੋਣਾ ਬਹੁਤ ਹੀ ਜ਼ਰੂਰੀ ਹੈ ਕਿ ਗੁਰਮੁਖੀ ਪੈਂਤੀ ਦੇ ਕੁਝ ਅੱਖਰ ਦੂਜੇ ਅੱਖਰ ਦਾ ਰੂਪ ਵੀ ਲੈ ਸਕਦੇ ਨੇ, ਜਿਨ੍ਹਾਂ ਨੂੰ ਰੂਪ ਬਦਲਵੇਂ ਅੱਖਰ ਆਖਿਆ ਜਾਂਦਾ ਹੈ, ਤੇ ਗੁਰਮੁਖੀ ਪੈਂਤੀ ਦੇ ਕੁਝ ਉਹ ਅੱਖਰ ਨੇ ਜਿਹੜੇ ਰੂਪ ਨਹੀਂ ਬਦਲਦੇ। ਸੋ ਅਗਲਾ ਅੱਖਰ ਜੋ ਹੈਗਾ ਗਾ ਵਾਵਾ।
ਇੱਥੇ ਆਪਾਂ ਨੇ ਵਾਵਾ ਲਿਖਿਆ ਹੈ, ਵਾਵੇ ਨੇ ਕਿਹੜੇ ਅੱਖਰ ਦਾ ਰੂਪ ਲੈਣਾ ਹੈ? ਅਗਰ ਵਾਵੇ ਨੂੰ ਅਸੀਂ ਉੱਪਰੋਂ ਇੱਥਾ ਬੰਦ ਕਰ ਦਈਏ ਤਾਂ ਕਿਹੜਾ ਅੱਖਰ ਬਣੇਗਾ? ਨੰਨ੍ਹਾ। ਕਿਹੜਾ ਅੱਖਰ ਬਣੇਗਾ? ਨੰਨ੍ਹਾ। ਤੇ ਅਗਲਾ ਜੋ ਰੂਪ ਬਦਲਵਾਂ ਅੱਖਰ ਹੈ ਮੰਮਾ। ਮੰਮੇ ਨੇ ਕਿਹੜੇ ਅੱਖਰ ਦਾ ਰੂਪ ਲੈਣਾ ਹੈ? ਅਗਰ ਅਸੀਂ ਮੰਮੇ ਨੂੰ ਉੱਪਰੋਂ ਬੰਦ ਕਰ ਦਈਏ ਤਾਂ ਅੱਖਰ ਬਣ ਗਿਆ ਸੱਸਾ। ਰੂਪ ਦਾ ਬਦਲਵਾਂ ਅੱਖਰ ਹੋ ਗਿਆ ਸੱਸਾ। ਸੋ ਇਹ ਇੱਕ, ਦੋ, ਤਿੰਨ, ਚਾਰ, ਪੰਜ, ਇਹ ਪੰਜ ਅੱਖਰ ਨੇ ਜਿਹੜੇ ਰੂਪ ਬਦਲ ਲੈਂਦੇ ਨੇ, ਭਾਵ ਕਿ ਇੱਕ ਅੱਖਰ ਦਾ ਇੱਕ ਹੀ ਰੂਪ ਲੈਂਦੇ ਨੇ। ਸੋ ਆਓ ਹੁਣ ਉਹਨਾਂ ਅੱਖਰਾਂ ਬਾਰੇ ਜਾਣਕਾਰੀ ਲਈਏ ਜਿਹੜੇ ਇੱਕ ਅੱਖਰ ਦਾ ਦੋ ਦੋ ਰੂਪ ਲੈਂਦੇ ਨੇ। ਇਹ ਇੱਕ ਅੱਖਰ ਦਾ ਇੱਕ ਰੂਪ ਹੋ ਗਿਆ। ਆਓ ਹੁਣ ਉਹਨਾਂ ਅੱਖਰਾਂ ਬਾਰੇ ਜਾਣਕਾਰੀ ਲਈਏ ਜਿਹੜੇ ਇੱਕ ਅੱਖਰ ਦੇ ਦੋ ਰੂਪ ਲੈਂਦੇ ਨੇ। ਜਿਵੇਂ ਇੱਥੇ ਲਿਖਿਆ ਹੈ ਦੱਦਾ। ਸੋ ਦੱਦੇ ਨੇ ਕਿਹੜੇ ਅੱਖਰ ਦਾ ਰੂਪ ਲੈਣਾ ਹੈ? ਦੱਦੇ ਨੇ ਅੱਖਰ ਦਾ ਰੂਪ ਲੈਣਾ ਹੈ ਚੱਚਾ। ਦੱਦੇ ਅੱਖਰ ਨੇ ਜੋ ਪਹਿਲਾ ਅੱਖਰ ਦਾ ਰੂਪ ਲਿਆ ਹੈ ਉਹ ਚੱਚਾ ਲਿਆ ਹੈ ਤੇ ਦੂਜੇ ਰੂਪ ਲਵੇਗਾ ਢੱਡਾ। ਜਦੋਂ ਅਸੀਂ ਇੱਥੇ ਦੱਦਾ ਪਾਇਆ ਹੈ, ਇੱਥੇ ਦੱਦਾ ਬਣ ਗਿਆ। ਅਗਰ ਅਸੀਂ ਦੱਦੇ ਨੂੰ ਇੱਥੋਂ ਹੀ ਅੰਦਰੋਂ ਮੋੜ ਦਈਏ ਤਾਂ ਇਹ ਢੱਡਾ ਬਣ ਗਿਆ। ਇੱਥੇ ਦੱਦੇ ਦਾ ਚੱਚਾ ਬਣ ਗਿਆ। ਇੱਥੇ ਇੱਕ ਅੱਖਰ ਨੇ ਦੋ ਅੱਖਰਾਂ ਦਾ ਰੂਪ ਲੈ ਲਿਆ, ਭਾਵ ਕਿ ਇੱਕ ਅੱਖਰ ਦੇ ਦੋ ਬਦਲਵੇਂ ਰੂਪ ਹਨ। ਅਗਲਾ ਅੱਖਰ ਹੈਗਾ ਹੈਗਾ ਤੱਤਾ। ਸੋ ਤੱਤੇ ਨੇ ਕਿਹੜੇ ਅੱਖਰ ਦਾ ਰੂਪ ਲੈਣਾ ਹੈ, ਇਸ ਬਾਰੇ ਵੀ ਜਾਣਕਾਰੀ ਹੋਣਾ ਬਹੁਤ ਹੀ ਜ਼ਰੂਰੀ ਹੈ, ਕਿਉਂਕਿ ਅਸੀਂ ਇਹਦੇ ਵਿੱਚ ਇੱਕ ਤਾਂ ਸਾਨੂੰ ਅੱਖਰਾਂ ਦੇ ਲਿਖਣ ਦੀ ਜਾਣਕਾਰੀ ਮਿਲੇਗੀ, ਕਿਉਂਕਿ ਅਸੀਂ ਇੱਕ ਅੱਖਰ ਤੱਤਾ ਸਹੀ ਲਿਖਿਆ ਹੈ। ਜਦੋਂ ਅਸੀਂ ਇੱਕ ਅੱਖਰ ਸਹੀ ਲਿਖਦੇ ਹਾਂ ਤਾਂ ਦੂਜੇ ਅੱਖਰ ਦਾ ਜੋ ਇਸ ਦਾ ਬਦਲਵਾਂ ਰੂਪ ਹੈ ਉਸ ਨੂੰ ਵੀ ਅਸੀਂ ਸਹੀ ਲਿਖ ਸਕਦੇ ਹਾਂ। ਇਸ ਦੇ ਨਾਲ ਇੱਕ ਤਾਂ ਜੋ ਗੁਰਮੁਖੀ ਲਿਖਣ ਦੀ ਜੋ ਕਲਾ ਹੈ ਉਸ ਦੇ ਵਿੱਚ ਸੁਧਾਰ ਹੋਵੇਗਾ, ਜਿਸ ਨੂੰ ਆਪਾਂ ਇੰਗਲਿਸ਼ ਦੇ ਵਿੱਚ ਰਾਈਟਿੰਗ ਕਹਿੰਦੇ ਨੇ। ਸੋ ਇੱਕ ਤਾਂ ਤੁਹਾਡੀ ਲਿਖਾਈ ਹੈ ਜੋ ਉਸ ਦੇ ਵਿੱਚ ਸੁਧਾਰ ਹੋਵੇਗਾ, ਤੁਸੀਂ ਵਧੀਆ ਸਾਫ਼ ਲਿਖਾਈ ਲਿਖ ਸਕਦੇ ਹੋ ਤੇ ਤੁਹਾਨੂੰ ਅੱਖਰਾਂ ਦਾ ਵੀ ਗਿਆਨ ਹੋਵੇਗਾ। ਸੋ ਇੱਥੇ ਤੱਤੇ ਦਾ ਜੋ ਬਦਲਵਾਂ ਰੂਪ ਹੈ, ਅਸੀਂ ਤੱਤਾ ਹੀ ਪਾਵਾਂਗੇ ਪਹਿਲਾਂ। ਸੋ ਇਹ ਤੱਤਾ ਲਿਖਿਆ ਗਿਆ ਹੈ, ਤੱਤੇ ਦਾ ਬਦਲਵਾਂ ਰੂਪ ਅਗਰ ਅਸੀਂ ਇੱਥੇ ਇਸ ਨੂੰ ਮੋੜ ਦਿੱਤਾ ਤਾਂ ਕੀ ਬਣ ਗਿਆ ਇਹ? ਢੱਡਾ। ਕੀ ਬਣ ਗਿਆ? ਢੱਡਾ। ਅਗਰ ਅਸੀਂ ਇਸ ਨੂੰ ਫੇਰ ਤੱਤਾ ਹੀ ਪਾਵਾਂਗੇ ਇੱਥੇ, ਪਰ ਤੱਤੇ ਦੇ ਅਗਰ ਅਸੀਂ ਹੇਠਾਂ ਨੂੰ ਦੋ ਡੰਡੀਆਂ ਲਾ ਦਿੱਤੀਆਂ ਤਾਂ ਬਣ ਗਿਆ ਇਹ ੜਾੜਾ। ਕੀ ਬਣ ਗਿਆ? ੜਾੜਾ। ਸੋ ਆਓ ਅਗਲਾ ਜੋ ਅੱਖਰ ਹੈ ਹਾਹਾ। ਹਾਹੇ ਦਾ ਰੂਪ ਬਦਲਵਾਂ ਅੱਖਰ ਰਾਰਾ ਹੋ ਗਿਆ। ਸੋ ਹਾਹੇ ਦਾ ਜੋ ਰੂਪ ਬਦਲਵਾਂ ਅੱਖਰ, ਅਗਰ ਅਸੀਂ ਹਾਹੇ ਨੂੰ ਇੱਥੋਂ ਬੰਦ ਕਰ ਦਈਏ ਤਾਂ ਰਾਰਾ ਅੱਖਰ ਰੂਪ ਬਦਲੇਗਾ। ਅਗਰ ਅਸੀਂ ਹਾਹੇ ਨੂੰ ਇੱਥੋਂ ਬੰਦ ਕਰਕੇ ਨਾਲ ਡੰਡੀ ਲਾ ਦਈਏ ਤਾਂ ਰੂਪ ਬਦਲਵਾਂ ਅੱਖਰ ਗੱਗਾ ਹੋਵੇਗਾ। ਸੋ ਇਹ ਸਨ ਉਹ ਅੱਖਰ ਜਿਹੜੇ ਇੱਕ ਅੱਖਰ ਦੇ ਦੋ ਦੋ ਰੂਪ ਲੈ ਲੈਂਦੇ ਨੇ। ਸੋ ਆਓ ਹੁਣ ਉਸ ਅੱਖਰ ਬਾਰੇ ਵੀ ਜਾਣੀਏ ਜਿਹੜਾ ਅੱਖਰ ਇੱਕ ਅੱਖਰ ਦੇ ਹੀ ਕਈ ਰੂਪ ਲੈ ਸਕਦਾ ਹੈ। ਉਹ ਅੱਖਰ ਕਿਹੜਾ ਏ? ਪੱਪਾ। ਸੋ ਪੱਪੇ ਨੇ ਕਿਹੜੇ ਕਿਹੜੇ ਅੱਖਰ ਦਾ ਰੂਪ ਲੈਣਾ ਹੈ, ਕਿਹੜੇ ਕਿਹੜੇ ਅੱਖਰ ਦਾ ਬਦਲਿਆ ਰੂਪ ਹੋਵੇਗਾ ਪੱਪਾ, ਆਓ ਇਸ ਬਾਰੇ ਵੀ ਜਾਣਕਾਰੀ ਲਈਏ। ਪੱਪੇ ਨੇ ਕਿਹੜੇ ਅੱਖਰ ਦਾ ਰੂਪ ਲੈਣਾ ਹੈ? ਸਭ ਤੋਂ ਪਹਿਲਾਂ ਅਸੀਂ ਪੱਪਾ ਪਾਇਆ ਹੈ। ਪੱਪੇ ਦੇ ਅਗਰ ਅਸੀਂ ਇੱਥੇ ਸੈਂਟਰ ਦੇ ਵਿੱਚ ਲਾਈਨ ਲਾ ਦਈਏ ਤਾਂ ਕੀ ਬਣ ਗਿਆ ਇਹ? ਖੱਖਾ। ਕਿਹੜਾ ਅੱਖਰ ਬਣ ਗਿਆ? ਖੱਖਾ। ਸੋ ਪੱਪੇ ਦਾ ਜੋ ਅਗਲਾ ਰੂਪ ਹੈ, ਅਸੀਂ ਇੱਥੇ ਪੱਪਾ ਪਾਇਆ ਹੈ। ਪੱਪੇ ਦੇ ਅਗਰ ਅਸੀਂ ਇਸ ਨੂੰ ਉੱਪਰੋਂ ਬੰਦ ਕਰ ਦਈਏ ਤਾਂ ਕੀ ਬਣ ਗਿਆ ਇਹ? ਧੱਦਾ। ਧੱਦਾ ਅੱਖਰ। ਅਸੀਂ ਫਿਰ ਤੋਂ ਪੱਪਾ ਹੀ ਪਾਵਾਂਗੇ। ਸੋ ਪੱਪੇ ਨੂੰ ਅਸੀਂ ਉੱਪਰੋਂ ਵੀ ਬੰਦ ਕਰ ਦਈਏ, ਅਗਰ ਸੈਂਟਰੋਂ ਵੀ ਲਾਈਨ ਪਾ ਦਈਏ ਤਾਂ ਕੀ ਬਣ ਗਿਆ ਇਹ? ਥੱਥਾ। ਸੋ ਪੱਪੇ ਦੇ ਤਿੰਨ ਬਦਲਵੇਂ ਰੂਪ ਨੇ, ਖੱਖਾ, ਧੱਦਾ, ਥੱਥਾ। ਇਹ ਹੋ ਗਏ ਖੱਖੇ ਅੱਖਰ ਦੇ ਤਿੰਨ ਬਦਲਵੇਂ ਰੂਪ। ਸੋ ਇੱਥੇ ਆਪ ਜੀ ਨੂੰ ਫਿਰ ਇੱਕ ਵਾਰ ਦੱਸ ਦਈਏ, ਇਹ ਜਿਹੜੇ ਇਹ ਰੂਪ ਬਦਲਵੇਂ ਅੱਖਰ ਨੇ, ਕੱਕੇ ਦਾ ਭੱਬਾ ਬਦਲਵਾਂ ਰੂਪ, ਟੈਕੇ ਦਾ ਈੜੀ ਬਦਲਵਾਂ ਰੂਪ, ਨੰਨੇ ਦਾ ਠੱਠਾ ਬਦਲਵਾਂ ਰੂਪ, ਵਾਵੇ ਦਾ ਨੰਨ੍ਹਾ ਅੱਖਰ ਬਦਲਵਾਂ ਰੂਪ, ਮੰਮੇ ਦਾ ਸੱਸਾ ਬਦਲਵਾਂ ਰੂਪ। ਇਹ ਦੋ ਦੋ ਅੱਖਰ ਬਦਲਵੇਂ ਰੂਪ ਨੇ। ਦੱਦੇ ਦਾ ਚੱਚਾ ਅਤੇ ਢੱਡਾ ਬਦਲਿਆ ਰੂਪ, ਤੱਤੇ ਦਾ ਡੱਡਾ ਅਤੇ ਰਾੜਾ ਬਦਲਿਆ ਰੂਪ, ਹਾਹੇ ਦਾ ਰਾਰਾ ਅਤੇ ਗੱਗਾ ਬਦਲਿਆ ਰੂਪ। ਇਹ ਅੱਖਰ ਪੱਪੇ ਦੇ ਤਿੰਨ ਬਦਲਵੇਂ ਰੂਪ ਨੇ, ਖੱਖਾ, ਧੱਦਾ, ਥੱਥਾ। ਸੋ ਆਓ ਹੁਣ ਉਹਨਾਂ ਅੱਖਰਾਂ ਬਾਰੇ ਵੀ ਜਾਣਕਾਰੀ ਲਵਾਂਗੇ ਜਿਹੜੇ ਅੱਖਰ ਰੂਪ ਨਹੀਂ ਬਦਲਦੇ। ਸੋ ਸਭ ਤੋਂ ਪਹਿਲਾ ਅੱਖਰ ਜਿਹੜਾ ਰੂਪ ਨਹੀਂ ਬਦਲਦਾ, ਉਹ ਕਿਹੜਾ ਅੱਖਰ ਹੈ? ਊੜਾ। ਊੜਾ ਅੱਖਰ ਦਾ ਬਦਲਵਾਂ ਰੂਪ ਨਹੀਂ ਹੈ। ਸੋ ਅਗਲਾ ਅੱਖਰ ਕਿਹੜਾ ਹੈ? ਐੜਾ। ਐੜੇ ਦਾ ਵੀ ਬਦਲਵਾਂ ਰੂਪ ਨਹੀਂ ਹੈ। ਅਗਲਾ ਅੱਖਰ ਕਿਹੜਾ ਹੈ? ਘੱਗਾ। ਘੱਗੇ ਦਾ ਵੀ ਬਦਲਵਾਂ ਰੂਪ ਨਹੀਂ ਹੈ। ਸੋ ਅਗਲਾ ਅੱਖਰ ਕਿਹੜਾ ਹੈ? ঙੰਗਾ। ঙੰਗੇ ਦਾ ਵੀ ਬਦਲਵਾਂ ਰੂਪ ਨਹੀਂ ਹੈ। ਸੋ ਅਗਲਾ ਅੱਖਰ ਕਿਹੜਾ ਹੈ? ਛੱਛਾ। ਸੋ ਛੱਛੇ ਦਾ ਵੀ ਬਦਲਵਾਂ ਰੂਪ ਨਹੀਂ ਹੈ। ਸੋ ਅਗਲਾ ਅੱਖਰ ਕਿਹੜਾ ਹੈ? ਜੱਜਾ। ਸੋ ਇਹ ਉਹ ਅੱਖਰ ਨੇ ਜਿਹੜੇ ਰੂਪ ਨਹੀਂ ਬਦਲਦੇ। ਸੋ ਅਗਲਾ ਅੱਖਰ ਕਿਹੜਾ ਹੈ? ਝੱਜਾ। ਸੋ ਅਗਲਾ ਅੱਖਰ ਕਿਹੜਾ ਹੈ? ਨਾਣਾ। ਨਾਣੇ ਦਾ ਵੀ ਬਦਲਵਾਂ ਰੂਪ ਨਹੀਂ ਹੈ। ਸੋ ਅਗਲਾ ਅੱਖਰ ਕਿਹੜਾ ਹੈ? ਫੱਫਾ। ਫੱਫੇ ਦਾ ਵੀ ਬਦਲਵਾਂ ਰੂਪ ਨਹੀਂ ਹੈ। ਸੋ ਇਹ ਜੋ ਆਪ ਜੀ ਅੱਖਰ ਜਿਹੜੇ ਨੀਚੇ ਲਿਖੇ ਦੇਖ ਰਹੇ ਹੋ ਲਿਖੇ ਹੋਏ, ਇਹ ਉਹ ਅੱਖਰ ਨੇ ਜਿਹੜੇ ਰੂਪ ਨਹੀਂ ਬਦਲਦੇ। ਸੋ ਅਗਲਾ ਅੱਖਰ ਕਿਹੜਾ ਹੈ? ਬੱਬਾ। ਬੱਬੇ ਦਾ ਵੀ ਬੱਬਾ ਅੱਖਰ ਵੀ ਰੂਪ ਨਹੀਂ ਬਦਲਦਾ। ਸੋ ਅਗਲਾ ਅੱਖਰ ਕਿਹੜਾ ਹੈ? ਯਈਆ। ਯਈਆ ਵੀ ਰੂਪ ਨਹੀਂ ਬਦਲਦਾ ਹੈ। ਸੋ ਆਖਰੀ ਅੱਖਰ ਕਿਹੜਾ ਹੈ? ਲੱਲਾ।
ਸੋ ਇਹ ਉਹ ਅੱਖਰ ਨੇ ਜਿਹੜੇ ਰੂਪ ਨਹੀਂ ਬਦਲਦੇ। ਸੋ ਆਪ ਜੀ ਨੂੰ ਦੱਸ ਦਈਏ, ਊੜੇ ਦਾ ਵੀ ਕੋਈ ਵੀ ਬਦਲਵਾਂ ਰੂਪ ਨਹੀਂ ਹੈ, ਐੜੇ ਦਾ ਵੀ ਕੋਈ ਵੀ ਬਦਲਵਾਂ ਰੂਪ ਨਹੀਂ ਹੈ, ਘੱਗੇ ਦਾ ਵੀ ਕੋਈ ਵੀ ਬਦਲਵਾਂ ਰੂਪ ਨਹੀਂ ਹੈ, ঙੰਗੇ ਦਾ ਵੀ ਕੋਈ ਵੀ ਬਦਲਵਾਂ ਰੂਪ ਨਹੀਂ ਹੈ, ਛੱਛੇ ਦਾ ਵੀ ਕੋਈ ਵੀ ਬਦਲਵਾਂ ਰੂਪ ਨਹੀਂ ਹੈ, ਜੱਜੇ ਦਾ ਵੀ ਝੱਜਾ, ਨਾਣਾ, ਫੱਫਾ, ਬੱਬਾ, ਯਈਆ, ਲੱਲਾ, ਇਹਨਾਂ ਅੱਖਰਾਂ ਦਾ ਕੋਈ ਵੀ ਬਦਲਵਾਂ ਰੂਪ ਨਹੀਂ ਹੈ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ। ਸੋ ਇਹ ਬਾਰਾਂ ਅੱਖਰ ਨੇ ਜਿਨ੍ਹਾਂ ਦਾ ਰੂਪ ਨਹੀਂ ਬਦਲਦਾ। ਸੋ ਜਿਹੜੇ ਰੂਪ ਬਦਲ ਲੈਂਦੇ ਨੇ, ਇਹਨਾਂ ਦੀ ਗਿਣਤੀ ਇੱਕ, ਦੋ, ਤਿੰਨ, ਚਾਰ, ਪੰਜ। ਪੰਜ ਅੱਖਰ ਇਹ ਨੇ ਜਿਹੜੇ ਇੱਕ ਹੀ ਰੂਪ ਬਦਲਦੇ ਨੇ, ਤਿੰਨ ਅੱਖਰ ਇਹ ਨੇ ਜਿਹੜੇ ਦੋ ਰੂਪ ਬਦਲਦੇ ਨੇ, ਇੱਕ ਅੱਖਰ ਇਹ ਹੈ ਜਿਹੜੇ ਤਿੰਨ ਰੂਪ ਬਦਲਦੇ ਨੇ ਤੇ ਕੁੱਲ ਜੋੜ ਇਹਨਾਂ ਦਾ ਪੈਂਤੀ ਅੱਖਰ ਬਣਦੇ ਨੇ। ਦਸ ਦਸ ਅੱਖਰ ਇਹ ਹੋ ਗਏ ਨੇ ਤੇ ਤਿੰਨ, ਤਿੰਨ, ਛੇ ਤੇ ਤਿੰਨ, ਨੌ, ਨੌ ਅੱਖਰ ਇਹ ਹੋ ਗਏ ਨੇ ਤੇ ਚਾਰ ਅੱਖਰ ਇਹ ਹੋ ਗਏ ਨੇ, ਬਾਰਾਂ ਅੱਖਰ ਇਹ ਹੋ ਗਏ ਨੇ ਤੇ ਕੁੱਲ ਇਹਨਾਂ ਦੀ ਪੈਂਤੀ ਗਿਣਤੀ ਬਣਦੀ ਹੈ ਗੁਰਮੁਖੀ ਦੇ ਪੈਂਤੀ ਅੱਖਰ ਜਿਹੜੇ ਰੂਪ ਬਦਲਦੇ ਨੇ ਅਤੇ ਉਹ ਅੱਖਰ ਨੇ ਜਿਹੜੇ ਰੂਪ ਨਹੀਂ ਬਦਲਦੇ। ਸੋ ਇਹਨਾਂ ਅੱਖਰਾਂ ਦੀ ਵੀ ਜਾਣਕਾਰੀ ਹੋਣਾ ਬਹੁਤ ਹੀ ਜ਼ਰੂਰੀ ਹੈ। ਜਦੋਂ ਅਸੀਂ ਗੁਰਮੁਖੀ ਪੈਂਤੀ ਪੜ੍ਹਦੇ ਹਾਂ ਤਾਂ ਸਾਨੂੰ ਜਿੱਥੇ ਗੁਰਮੁਖੀ ਪੈਂਤੀ ਦੇ ਅੱਖਰਾਂ ਦੀ ਪਹਿਚਾਣ ਹੋਣਾ, ਉਹਨਾਂ ਦੀ ਬਣਾਵਟ ਕਿਵੇਂ ਹੈ, ਉਹਨਾਂ ਦੀ ਲਿਖਣ ਸ਼ੈਲੀ ਕਿਵੇਂ ਹੈ, ਉਹਨਾਂ ਬਾਰੇ ਜਾਣਕਾਰੀ ਹੋਣਾ ਜ਼ਰੂਰੀ ਹੈ, ਉੱਥੇ ਨਾਲ ਦੀ ਨਾਲ ਰੂਪ ਬਦਲਵੇਂ ਅੱਖਰ ਅਤੇ ਰੂਪ ਨਾ ਬਦਲਣ ਵਾਲੇ ਅੱਖਰਾਂ ਦੀ ਵੀ ਜਾਣਕਾਰੀ ਹੋਣਾ ਬਹੁਤ ਹੀ ਜ਼ਰੂਰੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।